ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡੇ ਆਪਣੇ ਚੈਨਲ ਤੇ ਮਾਲਵਾ ਬੁਟੀਕ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। ਬਾਬਾ ਜੀ ਸਭ ਨੂੰ ਠੀਕ ਰੱਖਣ। ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆਂਗੇ, ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ। ਮੈਨੂੰ ਉਮੀਦ ਆ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ, ਅਲੱਗ-ਅਲੱਗ ਡਿਜ਼ਾਈਨਿੰਗ ਬਣੀ ਹੋਈ ਹੈਗੀ। ਕੋਈ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ, ਤੁਸੀਂ ਸਾਨੂੰ WhatsApp number ਤੇ ਆਰਡਰ ਕਰਿਓ ਤੇ ਸਕਰੀਨਸ਼ਾਟ ਜ਼ਰੂਰ ਲਿਆ ਕਰੋ ਤਾਂ ਜੋ ਸਾਨੂੰ ਸੌਖਾ ਹੋ ਜਾਵੇ ਦੱਸਣਾ। ਸਾਰੀ ਵੀਡੀਓਜ਼ ਦੇ ਵਿੱਚ ਕਾਫੀ ਸੂਟ ਹੁੰਦੇ ਹੈਗੇ ਤੇ ਸਾਨੂੰ ਨਹੀਂ ਪਤਾ ਲੱਗਦਾ ਤੁਸੀਂ ਕਿਹੜੀ ਸੂਟ ਬਾਰੇ ਗੱਲ ਕਰ ਰਹੇ ਹੋਗੇ, ਤਾਂ ਸਕਰੀਨਸ਼ਾਟ ਜ਼ਰੂਰ ਲਿਆ ਕਰੋ। ਅਗਰ ਤੁਸੀਂ ਕੁਝ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਅਸੀਂ ਕਰਕੇ ਦੇਵਾਂਗੇ, ਤੁਹਾਡੇ ਹਿਸਾਬ ਦੇ ਨਾਲ ਸੂਟ ਰੈਡੀ ਹੋਊਗਾ। ਅਗਰ ਤੁਸੀਂ ਕੁਝ ਐਡ ਕਰਵਾਉਣਾ ਵਿੱਚ ਹੋਰ ਐਕਸਟਰਾ, ਤਾਂ ਉਹ ਵੀ ਅਸੀਂ ਕਰਕੇ ਦੇਵਾਂਗੇ। ਪੂਰਾ ਗਰੰਟੀ ਵਾਲਾ ਕੰਮ ਕੀਤਾ ਜਾਂਦਾ ਸਾਡਾ। ਮੈਂ ਹਰ ਵਾਰ ਵੀਡੀਓ ਦੇ ਵਿੱਚ ਇਹੀ ਕਹਿੰਦੀ ਹੁੰਦੀ ਹੈਗੀ ਕਿ ਫੈਬਰਿਕ ਵੱਲੋਂ ਔਰ ਵਰਕ ਵੱਲੋਂ ਪੂਰੀ ਫੁੱਲ ਗਰੰਟੀ ਹੋਊਗੀ, ਕੋਈ ਵੀ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ ਆਊਗੀ ਵੀ ਅਸੀਂ ਫੈਬਰਿਕ ਗਲਤ ਲਗਾਤਾ ਜਾਂ ਹਲਕਾ ਲਗਾਤਾ ਜਾਂ ਫਿਰ ਦੁਪੱਟਾ ਹਲਕਾ ਲਗਾਤਾ। ਬਹੁਤ ਵਧੀਆ ਫਾਈਨ ਕੱਪੜਾ ਲਗਾ ਕੇ ਦਿੰਦੇ ਆਂਗੇ। ਤੇ ਬਾਕੀ ਜਿੰਨਾ ਭੈਣਾਂ ਨੇ ਸਾਨੂੰ ਆਰਡਰ ਕਰਦੀਆਂ ਹੈਗੀਆਂ, ਉਹਨਾਂ ਨੂੰ ਤਾਂ ਪਤਾ ਹੀ ਹੈ ਸਾਡੀ ਕੁਆਲਿਟੀ ਦਾ। ਤੇ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ, ਉਹਨਾਂ ਨੂੰ ਮੈਂ ਦੱਸ ਰਹੀ ਹੈਗੀ, ਤੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੋ ਪਹਿਲੀ ਵਾਰ ਆਏ ਹੈਗੇ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਅੱਗੇ, ਤਾਂ ਜੋ ਹੋਰ ਵੀ ਭੈਣਾਂ ਸੋਹਣੇ ਸੋਹਣੇ ਸੂਟ ਦੇਖ ਸਕਣ ਔਰ ਰੈਡੀ ਕਰਵਾ ਸਕਣ। ਹਰ ਕਿਸੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਗਾ, ਕਿਉਂਕਿ ਅੱਜ ਕੱਲ੍ਹ ਬਹੁਤ ਧੋਖਾਧੜੀ ਵਾਲਾ ਕੰਮ ਹੁੰਦਾ ਗਾ, ਪਰ ਸਾਡਾ ਇੱਦਾਂ ਦਾ ਕੰਮ ਕੋਈ ਨਹੀਂ ਹੈਗਾ। ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਆਰਡਰ ਕਰ ਸਕਦੇ ਹੋਗੇ। ਹਾਂ, ਥੋੜ੍ਹਾ ਬਹੁਤ ਲੇਟ ਜ਼ਰੂਰ ਹੋ ਜਾਂਦਾ ਹੈਗਾ ਸੂਟ ਤੇ, ਪਰ ਤੁਹਾਨੂੰ ਤੁਹਾਡਾ ਆਰਡਰ ਜ਼ਰੂਰ ਮਿਲੂਗਾ। ਪੇਮੈਂਟ ਔਨਲਾਈਨ ਹੀ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਮੈਂ ਬਾਰ-ਬਾਰ ਦੱਸਦੀ ਹੁੰਦੀ ਹੈਗੀ। ਤੇ ਤੁਸੀਂ ਆਪਣੀ ਪੇਮੈਂਟ ਕਰਕੇ ਆਰਡਰ ਬੁੱਕ ਕਰ ਸਕਦੇ ਹੋਗੇ ਔਰ ਆਪਣਾ ਐਡਰੈਸ ਸੈਂਡ ਕਰੋ ਔਰ ਆਪਣਾ ਮੇਜ਼ਰਮੈਂਟ ਸੈਂਡ ਕਰੋ ਸਾਨੂੰ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ।